ਬੀਡੀਪੀਓ ਦਫ਼ਤਰ ਟੀਟੂ ਬਾਣੀਏ ਵੱਲੋਂ ਅਨੋਖੇ ਢੰਗ ਨਾਲ ਬੈਂਡ ਵਾਜੇ ਵਜਾ ਕੇ ਕੀਤਾ ਗਿਆ ਪ੍ਰਦਰਸ਼ਨ।
ਅਸੀਂ ਆਹੀ ਗੱਲ ਕਹਿੰਦੇ ਵੀ ਜੰਗਲ ਰਾਜ ਨਾ ਬਣਾਓ ਕਰਾ, ਭਾਈਚਾਰਾ ਕਾਇਮ ਰਹਿਣ ਦਿਓ ਕਰਾ। ਸਰਕਾਰ ਜਿਹੜੇ ਜਿਹੜੇ ਸਰਬਸੰਮਤੀ ਦੇ ਚੁਣੇ ਗਏ ਚੁਣੇ ਗਏ, ਜਿਨ੍ਹਾਂ ਨੇ ਚੋਣ ਲੜਨੀ ਆ, ਜਿਹੜੀ ਸਰਪੰਚੀ ਹੁੰਦੇ ਆ, ਉਹ ਤੈਨੂੰ ਪਤਾ ਕਿੰਨੇ ਵਧੀਆ ਹੁੰਦੇ। ਕਦੋਂ ਲੜੋਗੇ ਚੋਣਾਂ ਕਰਾ? ਚੋਣਾਂ ਕਦੋਂ ਲੜੋਗੇ ਕਰਾ? ਟੀਟੂ ਬਾਣੀਆ ਤੁਹਾਡੇ ਵਾਸਤੇ ਬੈਂਡ ਬਾਜੇ ਲੈ ਕੇ ਆਇਆ ਵਾ ਕਰਾ, ਕਿਉਂਕਿ ਚੋਣਾਂ ਲੜਨਾ ਅਧਿਕਾਰ ਆ, ਚੋਣਾਂ ਲੜਨਾ ਸਾਡੇ ਦਾ ਅਧਿਕਾਰ ਆ। ਚੋਣਾਂ ਜਿਹੜਾ ਬੰਦਾ ਲੜਦਾ ਵਾ, ਦੇਖੋ ਲੋਕਤੰਤਰ ਨੇ ਸਾਨੂੰ ਅਧਿਕਾਰ ਦਿੱਤਾ ਵਾ, ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਅਧਿਕਾਰ ਦਿੱਤਾ ਵਾ ਚੋਣਾਂ ਲੜਨ ਦਾ। ਜਿੱਥੇ ਸਰਬਸੰਮਤੀ ਹੁੰਦੀ ਆ ਉੱਥੇ ਕਰ ਲਓ, ਪਰ ਜਿੱਥੇ ਨਹੀਂ ਹੁੰਦੀ ਉੱਥੇ ਐਨਓਸੀ ਦੇਣੀ ਚਾਹੀਦੀ ਆ। ਟੀਟੂ ਬਾਣੀਆ ਗੁਲਦਸਤਾ ਲੈ ਕੇ ਆਇਆ ਵਾ ਭਗਵੰਤ ਮਾਨ ਵਾਸਤੇ ਤੇ ਹਾਰ ਲੈ ਕੇ ਆਇਆ ਵਾ ਬੀਡੀਓ ਵਾਸਤੇ, ਭਾਈ ਬਾਜ ਬਾਜੇ ਲੈ ਕੇ ਆਇਆ ਵਾ। ਐ ਲੱਗਦਾ ਜਿਵੇਂ ਅੱਜ ਬੀਡੀਓ ਦਾ ਵਿਆਹ ਹੋਵੇ, ਵਿਆਹ 'ਚ ਇੰਨੇ ਬਾਜੇ ਨਹੀਂ ਵੱਜੇ ਹੋਣੇ ਜਿੰਨੇ ਅੱਜ ਟੀਟੂ ਬਾਣੀਆਂ ਨੇ ਵਜਾਤੇ ਆ। ਕਹਿੰਦੇ ਜੀ ਵਜਾ ਨਹੀਂ ਸਕਦੇ, ਜਦੋਂ ਜਾਗੇ ਕਿ ਬੈਂਡ ਬੰਦਾ ਬੈਂਡ ਬਾਜੇ ਨਹੀਂ ਜਗਾਊ, ਜਦੋਂ ਕੋਈ ਜਾਗ ਨਹੀਂ ਰਿਹਾ ਬੰਦਾ ਬੈਂਡ ਬਾਜੇ ਨਹੀਂ ਜਗਾਊਗਾ।
ਉਮੀਦਵਾਰਾਂ ਨੂੰ NOC ਨਾ ਮਿਲਣ ਤੇ ਕੀਤਾ ਗਿਆ ਰੋਸ।
ਸਾਡੀ ਤਾਂ ਇੱਕ ਹੀ ਬੇਨਤੀ ਆ, ਦੇਖੋ ਕੋਈ ਸਰਪੰਚ ਹੋਇਆ ਭਾਈਚਾਰਾ ਬਣਾ ਕੇ ਰੱਖੋ। ਜਿੱਥੇ ਕਈਆਂ ਨੇ ਚੁਣ ਲਏ ਚੁਣ ਲਏ, ਜਿੱਥੇ ਤੇ ਨਹੀਂ ਸਹਿਮਤੀ ਬਣੀ ਉੱਥੇ ਮੁੱਛ ਦਾ ਸਵਾਲ ਵੀ ਹੋ ਜਾਂਦਾ ਵਾ। ਅਗਲਾ ਸਰਪੰਚੀ ਆਪਣੇ ਗਾਣੇ ਵਧੀਆ ਵਧੀਆ ਸੁਣੇ ਆ, ਲੈ ਲਾ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ, ਇਹਨਾਂ ਦੀ ਇੱਜ਼ਤ ਨੂੰ ਬਣੇ ਸੀ ਆਹ।
ਪੰਚਾਇਤੀ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਪੰਜਾਬ ਭਰ ਵਿੱਚ ਉਮੀਦਵਾਰਾਂ ਵੱਲੋਂ ਆਪਣੇ ਫਾਰਮ ਭਰੇ ਜਾ ਰਹੇ ਨੇ।
ਦੇਖੋ ਜੀ, ਗੁੰਡਾਗਰਦੀ ਦੇਖੀ ਸੀਗੀ, ਪਹਿਲਾਂ ਵੀ ਪਾਰਟੀਆਂ ਕਰਦੀ ਹੁੰਦੀ ਸੀਗੀਆਂ, ਇੰਨਾ ਧੱਕਾ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ। ਜੰਗਲ ਰਾਜ ਬਣ ਗਿਆ ਪੂਰਾ ਕਰਾ। ਅਸੀਂ ਤਾਂ ਕਹਿੰਦੇ ਆ ਭਗਵੰਤ ਮਾਨ ਜੀ, ਤੁਹਾਡੀ ਅਸੀਂ ਇੱਜ਼ਤ ਕਰਦੇ ਆ, ਚੋਣਾਂ ਲੜਨ ਦਾ ਅਧਿਕਾਰ ਦਿੱਤਾ ਜਾਵੇ, ਕਿਉਂਕਿ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਚੋਣਾਂ ਲੜਨ ਦਾ ਅਧਿਕਾਰ ਦਿੱਤਾ ਵਾ ਬਾਈ ਜੀ, ਸਾਨੂੰ ਦਿੱਤਾ ਵਾ, ਹਰੇਕ ਨੂੰ ਦਿੱਤਾ, ਅਮੀਰ ਨੂੰ ਦਿੱਤਾ, ਗਰੀਬ ਨੂੰ ਦਿੱਤਾ।
ਸਰਕਾਰੀ ਦਫ਼ਤਰ ਤੇ ਜੋ ਵੀ ਇਹਨਾਂ ਦੀਆਂ ਮੰਗਾਂ, ਅਸੀਂ ਗੱਲ ਕਰਾਂਗੇ ਅੱਗੇ ਅੰਦਰ ਬੀਡੀਪੀਓ ਸਾਹਿਬ ਨਾਲ, ਜੋ ਵੀ ਹੈ ਜੋ ਗੱਲ ਕਰਾਂਗੇ।
ਜੋ ਸੁਣਦੇ ਨਹੀਂ ਹੁਣ ਸਰਕਾਰੀ ਬੈਂਡ ਬਾਜੀ ਲੈ ਕੇ ਆਊ।
ਜੇ ਤਾਂ ਜੇ ਨਹੀਂ ਹੁੰਦੀਆਂ ਜਾਂ ਇਹ ਜੇ ਮਾਹੌਲ ਖਰਾਬ ਕਰਾਂਗੇ ਅਸੀਂ।
ਜੇ ਗੱਲ ਕਰੀਏ ਲੁਧਿਆਣੇ ਦੀ ਤਾਂ ਲੁਧਿਆਣੇ ਬੀਡੀਪੀਓ ਦਫ਼ਤਰ ਵਿੱਚ ਵੀ ਉਮੀਦਵਾਰਾਂ ਵੱਲੋਂ ਫਾਰਮ ਭਰੇ ਜਾ ਰਹੇ ਨੇ, ਪਰ ਕੁਝ ਲੋਕਾਂ ਵਿੱਚ ਰੋਸ ਵੀ ਵੇਖਣ ਨੂੰ ਮਿਲ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਦਾਅਵੇਦਾਰਾਂ ਨੂੰ ਹੀ NOC ਦਿੱਤੀ ਜਾ ਰਹੀ ਹੈ ਅਤੇ ਇਸ ਤੋਂ ਇਲਾਵਾ ਕੋਈ ਹੋਰ ਪਾਰਟੀ ਨਾਲ ਸੰਬੰਧ ਰੱਖਦਾ ਤਾਂ ਉਸ ਨੂੰ NOC ਨਹੀਂ ਦਿੱਤੀ ਜਾ ਰਹੀ।
ਜਿਸ ਦੇ ਰੋਸ ਵਜੋਂ ਅੱਜ ਟੀਟੂ ਬਾਣੀਆਂ ਬੀਡੀਪੀਓ ਦਫ਼ਤਰ ਦੇ ਬਾਹਰ ਪਹੁੰਚੇ ਅਤੇ ਅਨੋਖੇ ਢੰਗ ਨਾਲ ਬੈਂਡ ਬਾਜਾ ਵਜਾ ਕੇ ਪ੍ਰਦਰਸ਼ਨ ਕੀਤਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਟੀਟੂ ਬਾਣੀਆਂ ਨੇ ਦੱਸਿਆ ਕਿ ਸਰਕਾਰ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਜੋ ਕਿ ਸਾਡੇ ਵੱਲੋਂ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪ੍ਰਦਰਸ਼ਨ ਕਰਨ ਦੇ ਦੌਰਾਨ ਐਸਐਚਓ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ, ਅਗਰ ਇਸ ਦੇ ਬਾਵਜੂਦ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪ੍ਰਦਰਸ਼ਨ ਕੀਤਾ ਜਾ ਰਿਹਾ ਅਨੋਖੇ ਢੰਗ ਦੇ ਨਾਲ।
ਮੈਂ ਜੀ ਇੱਥੇ ਆਇਆ ਵਾਂ। ਵਧੀਆ ਵਧੀਆ।
ਵੀਡੀਓ ਸਾਹਿਬ ਮਿਲੇ ਤੁਹਾਨੂੰ?
ਨਹੀਂ, ਹੁਣ ਮਿਲ ਰਿਹਾ ਜੀ ਕਿਰਾ।
ਹਾਂ,
ਅਸੀਂ ਆਹੀ ਗੱਲ ਕਹਿੰਦੇ ਵੀ ਜੰਗਲ ਰਾਜ ਨਾ ਬਣਾਓ ਕਰਾ, ਭਾਈਚਾਰਾ ਕਾਇਮ ਰਹਿਣ ਦਿਓ ਕਰਾ, ਕਿਉਂਕਿ ਜਿਹੜੇ ਜਿਹੜੇ ਸਰਬਸੰਮਤੀ ਦੇ ਚੁਣੇ ਗਏ ਚੁਣੇ ਗਏ, ਜਿਨ੍ਹਾਂ ਨੇ ਚੋਣ ਲੜਨੀ ਆ, ਜਿਹੜੀ ਸਰਪੰਚੀ ਹੁੰਦੇ ਆ, ਉਹ ਤੈਨੂੰ ਪਤਾ ਕਿੰਨੇ ਵਧੀਆ ਵਧੀਆ।
ਹਾਂ, ਸਰਕਾਰ ਲੱਗਦਾ ਜੀ ਬਦਲਾਵ ਆਇਆ ਵਾ?
ਪੂਰੇ ਬਦਲਾਅ ਆ ਗਿਆ ਜੀ, ਜੰਗਲ ਰਾਜ ਬਣ ਗਿਆ।
ਕਿਸ ਚੀਜ਼ ਦਾ ਬਦਲਾਵ ਆਇਆ ਵਾ?
ਬਿਲਕੁਲ ਜੀ, ਬਿਲਕੁਲ।
ਭਗਵੰਤ ਮਾਨ ਜੰਗਲ ਰਾਜ ਬਣ ਗਿਆ, ਪੂਰਾ ਵਾਜਾ ਵਜੂਗਾ।
ਪਹਿਲੀ ਵਾਰ ਬੈਂਡ ਵੱਜੇ ਵੱਜੇ ਜੀ, ਅਲੱਗ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ, ਬੈਂਡ ਵੱਜੇ ਪਹਿਲੀ ਵਾਰ ਵੱਜੇ ਆ।
ਸਰਕਾਰੀ ਦਫ਼ਤਰ ਸਰਕਾਰੀ ਦਫ਼ਤਰ ਸਰਕਾਰੀ ਦਫ਼ਤਰ 'ਚ ਤੁਸੀਂ ਬੈਂਡ ਬਾਜਿਆਂ ਨਾਲ ਆਏ ਹੋ, ਪਹਿਲੀ ਵਾਰੀ ਆਏ ਹੋ।
ਅਸੀਂ ਗੁਲਦਸਤੇ ਲੈ ਕੇ ਆਏ ਆ, ਇਹਨਾਂ ਦਾ ਸਤਿਕਾਰ ਕਰਦੇ ਆ, ਇਹਨਾਂ ਨੂੰ ਸਨਮਾਨ ਕਰਨ ਆਏ ਆ ਵੀ ਨਾ ਇਦਾਂ ਨਾ ਕਰੋ।
ਐਨਓਸੀ ਕਿਹਨੂੰ ਕਿਹਨੂੰ ਮਿਲਦੀ ਹੈ ਜੀ?
ਪਤਾ ਨਹੀਂ ਕਿੰਨਾ ਕਿਹਨੂੰ ਦੇ ਰਿਹਾ, ਆਪਣੇ ਬੰਦਿਆਂ ਨੂੰ ਦੇ ਰਿਹਾ, ਆਹ ਆਪਣੇ ਬੰਦਿਆਂ ਨੂੰ ਦੇ ਰਿਹਾ ਸਾਰੇ, ਯਾਨੀ ਦੂਜਿਆਂ ਨੂੰ ਦੇ ਨਹੀਂ ਰਹੇ ਆ।
ਹਾਂਜੀ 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 ਹਾਂਜੀ।
ਟੀਟੂ ਬਾਣੀਆ ਪੱਲਾ ਅੱਡਦਾ ਵਾ, ਟੀਟੂ ਬਾਣੀਆ ਪੱਲਾ ਅੱਡਦਾ ਵਾ।
ਭਾਈ ਬੁੱਕਾ ਥੱਲੇ ਕਰ ਲਓ।
ਅੱਜ ਮੈਂ ਲੋਕਾਂ ਦੀ ਲੜਾਈ ਲੜਨ ਵਾਸਤੇ ਇੱਥੇ ਆਇਆ ਵਾਂ ਵੀ ਤੁਸੀਂ ਭਾਈ ਐਨਓਸੀ ਦੇ ਦਿਓ, ਦੇ ਦਿਓ ਐਨਓਸੀ ਦੇ ਦਿਓ।
ਜੇ ਨਹੀਂ ਮਿਲਦੀ ਐਨਓਸੀ, ਅਗਲਾ ਕੀ ਹੋਊਗਾ ਤੁਹਾਡਾ?
ਟੀਟੂ ਸਾਹਿਬ, ਮੇਰਾ ਪਿੰਡ ਸੰਗੋਵਾਲ ਆ, ਐਮਐਲਏ ਦਾ ਵਾ।
ਹਾਂਜੀ,
ਸਰੇਆਮ ਕਿਹਾ ਵਾ ਵੀ ਬਈ ਅ- ਅਸੀਂ ਅ, ਸੰਗੋਵਾਲ ਦੇ ਮੈਂਬਰ ਪੰਚਾਇਤ ਕੋਈ ਵੀ ਹੈਗਾ ਵਾ, ਉਹਦੇ ਵਿਰੁੱਧ ਨਹੀਂ ਭ- ਨਹੀਂ ਭਰਨੇ। ਇਹ ਤਾਂ ਮੈਨੂੰ ਚਾਰ ਦਿਨ ਹੋ ਗਏ ਧੱਕੇ ਖਾਂਦੇ ਨੂੰ। ਵੀਡੀਓ ਕਹਿੰਦਾ ਸਾਨੂੰ ਉੱਤੇ ਪ੍ਰੈਸ਼ਰ ਆ ਵੀ ਸੰਗੋਵਾਲ ਨੂੰ ਕਿਸੇ ਪੰਚ ਨੂੰ ਫਾਰਮ ਦੇ।
ਕਿਹੜਾ ਪਿੰਡ ਜੀ ਤੁਹਾਡਾ? ਕਿਹੜਾ ਪਿੰਡ?
ਮੇਰਾ ਸੰਗੋਵਾਲ ਪਿੰਡ ਆ ਜੀ।
ਸਾਰੇ ਬੰਦੇ ਇੱਥੇ ਦੁਖੀ ਆ ਵੀਰੇ, ਸਾਰੇ ਬੰਦੇ ਦੁਖੀ ਆ ਇੱਥੇ।
ਬਹੁਤ ਦੁਖੀ ਆ ਜੀ। ਇਹ ਵਧੀਆ ਬਾਣੇ ਸਾਹਿਬ, ਟੀਟੂ ਸਾਹਿਬ ਵਧੀਆ ਵਧੀਆ ਆ ਗਏ।
ਮੈਨੂੰ ਫੋਨ ਆ ਰਿਹਾ, ਮੈਂ ਸਾਰੀ ਪਾਰਟੀ ਦੀ ਇੱਜ਼ਤ ਕਰਦਾ ਮਗਰਾ।
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਮੈਂ ਬਜਾਓ ਬਾਜੇ ਵੀ ਬਜਾਓ, ਜਗਾਓ, ਬਜਾਓ ਬਾਜੇ ਕਰਾ।
ਬਾਈ ਪਿੱਛੇ ਅ, ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ।
ਬਾਈ ਦੋ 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 ਮਿੰਟ ਬਾਈ, ਦੋ ਮਿੰਟ ਦੋ ਮਿੰਟ।
ਹਾਂਜੀ,
ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੀਟੂ ਬਾਣੇ ਗੁਲਦਸਤਾ ਲੈ ਕੇ ਆਇਆ ਵਾ ਭਗਵੰਤ ਮਾਨ ਵਾਸਤੇ ਤੇ ਹਾਰ ਲੈ ਕੇ ਆਇਆ ਵਾ ਬੀਡੀਓ ਵਾਸਤੇ। ਭਾਈ ਬਾਹਰ ਬਾਜੇ ਲੈ ਕੇ ਆਇਆ ਵਾ। ਐ ਲੱਗਦਾ ਜਿਵੇਂ ਅੱਜ ਬੀਡੀਓ ਦਾ ਵਿਆਹ ਹੋਵੇ, ਵਿਆਹ 'ਚ ਇੰਨੇ ਬਾਜੇ ਨਹੀਂ ਵੱਜੇ ਹੋਣੇ ਜਿੰਨੇ ਅੱਜ ਟੀਟੂ ਬਾਣੇ ਨੇ ਵਜਾਦੇ ਆ। ਸਾਡੀ ਤਾਂ ਇੱਕ ਹੀ ਬੇਨਤੀ ਆ, ਦੇਖੋ ਕੋਈ ਸਰਪੰਚ ਹੋਇਆ ਭਾਈਚਾਰਾ ਬਣਾ ਕੇ ਰੱਖੋ। ਜਿੱਥੇ ਕਈਆਂ ਨੇ ਚੁਣ ਲਏ ਚੁਣ ਲਏ, ਜਿੱਥੇ ਤੇ ਨਹੀਂ ਸਹਿਮਤੀ ਬਣੀ ਉੱਥੇ ਮੁੱਛ ਦਾ ਸਵਾਲ ਵੀ ਹੋ ਜਾਂਦਾ ਵਾ। ਅਗਲਾ ਸਰਪੰਚੀ ਆਪਣੇ ਗਾਣੇ ਵਧੀਆ ਵਧੀਆ ਸੁਣੇ ਆ, ਲੈ ਲਾ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ, ਇਹਨਾਂ ਦੀ ਇੱਜ਼ਤ ਨੂੰ ਬਣੇ ਸੀ ਆਹ। ਤੇ ਹੁਣ ਸਾਰੇ ਸਰਪੰਚ ਵਧੀਆ ਇੱਥੇ ਸਰਪੰਚ ਨੇ ਕਿਹੜਾ ਆਏ ਆ, ਲਲਕਾਰੇ ਮਾਰਦੇ ਆ, ਪਰ ਦੇਖੋ ਦੋ ਤਿੰਨ ਦਿਨ ਰਹਿ ਗਏ ਯਾਨੀ ਫਾਰਮ ਭਰਨ ਵਿੱਚ, ਤੇ ਅੱਜ ਤੱਕ ਇਹਨਾਂ ਨੂੰ ਕਾਗਜ਼ ਪੱਤਰ ਕੋਈ ਨਹੀਂ ਇਹਨਾਂ ਨੂੰ ਦੇ ਰਿਹਾ, ਇਹਨੂੰ ਨਹੀਂ ਦੇ ਰਿਹਾ ਇੱਥੇ। ਅਗਰ ਇੱਥੇ ਜੰਗਲ ਰਾਜ ਬਣਿਆ ਹੋਇਆ, ਇੱਥੇ ਜੰਗਲ ਰਾਜ ਕਰਾ।
ਲੱਗਦਾ ਜੀ ਸਮਾਂ ਘੱਟ ਮਿਲਿਆ
ਟੀਟੂ ਬਾਣੀਆਂ ਲੋਕਾਂ ਵਾਸਤੇ ਲੜਦਾ ਰਿਹਾ ਵਾ, ਲੋਕਾਂ ਵਾਸਤੇ ਲੜੂਗਾ ਕਰਾ।
ਤੇ ਲੱਗਦਾ ਜੀ ਸਮਾਂ ਘੱਟ ਮਿਲਿਆ ਵਾ।
ਹਾਂ, ਸਹੀ ਨਹੀਂ ਸਮਾਂ ਬਾਈ ਕਰਾ, ਮਿਲਿਆ ਕੀ ਅਗਰਾ। ਇਹਨਾਂ ਦੀ ਇਹਨਾਂ ਨੇ ਟੈਨਸ਼ਨ ਵਿੱਚ ਇਹਨਾਂ ਦੀ ਮੁੱਛਾਂ ਨੀਵੀਆਂ ਹੋ ਜਾਂਦੀਆਂ ਨੇ ਸਰਪੰਚਾਂ ਦੀਆਂ। ਹਲੋ ਹਾਂ, ਫਿਰ ਆ ਫਿਰ ਦੇਖੋ ਜੀ, ਗੁੰਡਾਗਰਦੀ ਦੇਖੀ ਸੀਗੀ, ਪਹਿਲਾਂ ਵੀ ਪਾਰਟੀਆਂ ਕਰਦੀ ਹੁੰਦੀ ਸੀਗੀਆਂ, ਇੰਨਾ ਧੱਕਾ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ। ਜੰਗਲ ਰਾਜ ਬਣ ਗਿਆ ਪੂਰਾ ਕਰਾ। ਅਸੀਂ ਤਾਂ ਕਹਿੰਦੇ ਆ ਭਗਵੰਤ ਮਾਨ ਜੀ, ਤੁਹਾਡੀ ਅਸੀਂ ਇੱਜ਼ਤ ਕਰਦੇ ਆ, ਚੋਣਾਂ ਲੜਨ ਦਾ ਅਧਿਕਾਰ ਦਿੱਤਾ ਜਾਵੇ, ਕਿਉਂਕਿ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਚੋਣਾਂ ਲੜਨ ਦਾ ਅਧਿਕਾਰ ਦਿੱਤਾ ਵਾ ਬਾਈ ਜੀ, ਸਾਨੂੰ ਦਿੱਤਾ ਵਾ, ਹਰੇਕ ਨੂੰ ਦਿੱਤਾ, ਅਮੀਰ ਨੂੰ ਦਿੱਤਾ, ਗਰੀਬ ਨੂੰ ਦਿੱਤਾ। ਚਾਹੇ ਵੀਡੀਓ ਸਾਹਿਬ ਤੁਸੀਂ ਵੀ ਚੋਣ ਲੜ ਲਓ, ਮੈਦਾਨ ਦੇ ਵਿੱਚ ਆ ਜਾਓ, ਤੁਹਾਨੂੰ ਵੀ ਐਨਓਸੀ ਆਪਦੀ ਵੀ ਲੈ ਲਓ, ਲੇਕਿਨ ਰੋਕ ਕੋਈ ਨਹੀਂ ਇੱਥੇ। ਰੋਕ ਕਾਹਦੀ ਹੋਈ ਇੱਥੇ? ਆਹੀ ਆ ਵੀ ਸਾਡੇ ਸਰਪੰਚ ਬਣਨ, ਬਣਨੇ ਇਹਨਾਂ ਦਾ ਇੱਕ ਨਹੀਂ ਹੈ, ਇਹਨਾਂ ਦਾ ਸਰਪੰਚ ਕੋਈ ਬਣਨਾ, ਸਰਪੰਚ ਇੱਕ ਨਹੀਂ ਬਣਨਾ। ਅੱਜ ਬਾਹਰ ਨਹੀਂ ਨਿਕਲੇ ਵੀਡੀਓ ਸਾਹਿਬ ਗੁਲਦਸਤਾ ਲੈਣ ਨੂੰ ਤਿਆਰ ਨਹੀਂ ਆ। ਲੋਕੀ ਗੁਲਦਸਤੇ ਦੀ ਵੇਟ ਕਰਦੇ ਆ, ਆ ਗੁਲਦਸਤਾ ਲੈਣੇ ਆ, ਇਹਨੂੰ ਕੁਝ ਵੀ ਨਹੀਂ ਮਿਲ ਰਿਹਾ ਬਾਈ ਕਰਾ, ਕੁਝ ਵੀ ਨਹੀਂ ਮਿਲ ਰਿਹਾ। ਅੱਜ ਮੈਂ ਅੱਜ ਸਰਕਾਰ ਨੂੰ ਜਗਾਉਣ ਵਾਸਤੇ ਇੱਥੇ ਬੈਂਡ ਬਾਜੇ ਲੈ ਕੇ ਆਇਆ ਵਾਂ ਵੀ ਸਰਕਾਰ।
ਕਿਹੜੀ ਜਗ੍ਹਾ
ਮੈਂ ਜੀ ਲੁਧਿਆਣੇ ਆ, ਆਪਣੇ ਆਹ ਪੀਓਯੂ ਆਹ ਆ ਗੇਟ ਨੰਬਰ ਦੋ ਵਜੇ ਦੀ ਐਂਟਰੀ ਹੋਈ ਸੀਗੀ ਕਰਾ, ਆ ਗਈ।
ਬੀਡੀਪੀਓ ਦਾ?
ਹੁਣ ਪੁਲਿਸ ਪ੍ਰਸ਼ਾਸਨ ਵੀ ਆ ਗਿਆ। ਹੁਣ ਅਸੀਂ ਤਾਂ ਕਹਿੰਦੇ ਆ ਵੀ ਐਨਓਸੀ ਦਵਾਈ ਜਾਵੇ ਕਰਾ। ਆ ਪੁਲਿਸ ਪ੍ਰਸ਼ਾਸਨ ਵੀ ਆ ਗਿਆ ਕਰਾ, ਕਿਉਂਕਿ ਇੱਥੇ ਜਿਹੜੇ ਹੈਗੇ ਆ ਸ਼ਰੀਫ ਬੰਦੇ ਨੂੰ ਚੁੱਕਣ ਵਾਸਤੇ ਤਾਂ ਆ ਜਾਂਦੇ ਆ। ਹੈ ਤੁਹਾਡੇ ਹੱਕ ਦੇ ਵਿੱਚ ਬਸ ਕਰਾ ਦੇ, ਬਸ ਕਰਾ ਦਿਓ ਜੀ, ਕਰਾ
ਮੈਂ ਹੁਣੇ ਆਇਆ ਜੀ, ਦੇਖ ਲੈਂਦਾ ਕੀ ਹੈ ਤੇ ਬੀਡੀਪੀਓ ਸਾਹਿਬ ਨਾਲ ਗੱਲ ਕਰਕੇ ਜੋ ਵੀ ਹੈ ਤਾਂ ਗੱਲ ਕਰ ਲੈਂਦਾ।
ਭਾਈ ਜੀ, ਸਰਕਾਰੀ ਦਫ਼ਤਰ ਦੇ ਵਿੱਚ ਬੈਂਡ ਵਾਜੇ ਆਏ ਨੇ, ਕੀ
ਦਿਓ।
ਹਾਂ, ਉਹ ਦੇਖ
ਕਹਿਣਾ ਚਾਹੋਗੇ?
ਆ ਫਿਰ ਕੀ ਹੋ ਗਿਆ? ਆਏ ਆ,
ਲੈਂਦੇ ਆ, ਜੋ ਮਾਹੌਲ ਖਰਾਬ ਕਰੂੰਗਾ ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ ਜੀ।
ਕੋਈ ਗੱਲ ਨਹੀਂ, ਕਰੋ ਜੀ ਕਾਰਵਾਈ।
ਹਾਂਜੀ,
ਕਾਰਵਾਈ ਨੂੰ ਤਿਆਰ ਆ ਬਾਈ ਜੀ, ਕਾਰਵਾਈ ਨੂੰ ਤਿਆਰ ਆ ਅਸੀਂ।
ਕਾਰਵਾਈ ਕੀ
ਬਿਲਕੁਲ ਹੋਊਗੀ ਜੀ।
ਕੋਈ ਗੱਲ ਨਹੀਂ, ਕਰੋ ਜੀ, ਕੋਈ ਗੱਲ ਨਹੀਂ।
ਹਾਂਜੀ, ਕਿਉਂਕਿ ਸਰਕਾਰੀ ਮਹਿਕਮਾ ਸ- ਸਰਕਾਰੀ ਦਾਇਰਾ।
ਸਰਕਾਰੀ ਮਹਿਕਮੇ 'ਚ ਫਿਰ ਕੀ ਹੋ ਗਿਆ ਜੀ?
ਭਾਜੀ, ਇੱਕ ਮਿੰਟ ਗੱਲ ਕਰ ਲੈਣ ਦਿਓ ਯਾਰ।
ਤੁਸੀਂ ਯਾਰ ਚੁੱਪ ਕਰ ਲੈਣ ਦੇ, ਯਾਰ ਚੁੱਪ ਗੱਲ ਕਰ ਲੈਂਦੇ ਹੈਂ।
ਭਾਈ ਜੀ ਕੋਈ ਗੱਲ ਨਹੀਂ, ਸਰਕਾਰੀ ਮਹਿਕਮਾ ਫਿਰ ਕੀ ਹੋ ਗਿਆ ਕਰਾ,
ਇੱਕ ਮਿੰਟ, ਇੱਕ ਮਿੰਟ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਟੀਟੂ ਬਾਣੀਆ ਤੇ ਅੱਜ ਬੈਂਡ ਵੱਜੇ ਸਰਕਾਰੀ ਦਫ਼ਤਰੇ ਪਹੁੰਚੇ ਨੇ?
ਕਾਰਵਾਈ ਕਰੋ ਤੁਸੀਂ। ਹਾਂ,
ਸਰਕਾਰੀ ਦਫ਼ਤਰ ਤੇ ਜੋ ਵੀ ਇਹਨਾਂ ਦੀਆਂ ਮੰਗਾਂ, ਅਸੀਂ ਗੱਲ ਕਰਾਂਗੇ ਅੱਗੇ ਅੰਦਰ ਬੀਡੀਪੀਓ ਸਾਹਿਬ ਨਾਲ, ਜੋ ਵੀ ਹੈ ਜੋ ਗੱਲ ਕਰਾਂਗੇ।
ਜੋ ਸੁਣਦੇ ਨਹੀਂ ਹੁਣ ਸਰਕਾਰੀ ਬੈਂਡ ਬਾਜੀ ਲੈ ਕੇ ਆਊ।
ਜੇ ਤਾਂ ਜੇ ਨਹੀਂ ਹੁੰਦੀਆਂ ਜਾਂ ਇਹ ਜੇ ਮਾਹੌਲ ਖਰਾਬ ਕਰਾਂਗੇ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਤੇ ਲੱਗਦਾ ਕਿ ਅ, ਸਰਕਾਰੀ ਦਫ਼ਤਰ ਦੇ ਵਿੱਚ ਇਸ ਤਰੀਕੇ ਨਾਲ ਬੈਂਡ ਵੱਜੇ ਵਜਾਣਾ ਵਾਜਬ ਹੈ?
ਨਹੀਂ ਨਹੀਂ, ਵਾਜਬ ਨਹੀਂ ਹੈ ਬਿਲਕੁਲ।
ਤੇ ਸਰ, ਇੱਕ ਤੁਹਾਨੂੰ ਬੁੱਕਾ ਵੀ ਤੁਹਾਨੂੰ ਬੁੱਕਾ ਵੀ ਦਿੱਤਾ ਗਿਆ, ਹਾਰ ਵੀ ਪਾਇਆ ਗਿਆ, ਤੁਹਾਡਾ ਵੀ ਸਤਿਕਾਰ ਕੀਤਾ।
ਕੋਡ ਆਫ ਕੰਡਕਟ ਲੱਗਿਆ ਹੈ ਤਾਂ ਇਹ ਤਾਂ ਬਿਲਕੁਲ ਵਾਜਬ ਨਹੀਂ ਹੈ। ਇਹ ਤਾਂ ਇਹਨਾਂ ਦੀ ਹੈ ਜੀ, ਵੀ ਅਸੀਂ ਤਾਂ ਲੈਂਦੇ ਨਹੀਂ ਇਹਨਾਂ ਤੋਂ ਬੁੱਕ ਜੀ। ਹਾਂਜੀ।